ਵੇਦ ਗੁਰਾਂ ਗੁਰੂ ਸਾਹਿਬਾਂ ਸਾਰ ਕੱਢਦੇ ਪਹਿਲਾ ਸੁਖ ਨਿਰੋਗੀ ਕਾਇਆ ਮਨ ਦਾ ਨਿਰੋਗ ਹੋਣਾ ਚਾਹੀਦਾ ਨਹੀਂ ਤੇ ਕਿਸੇ ਸੁਖ ਨਾਲ ਕੋਈ ਕੰਮ ਨਹੀਂ ਆਉਂਦਾ ਪਹਿਲਾ ਸੁਖ ਨਿਰੋਗੀ ਕਾਇਆ ਦੂਸਰਾ ਸੁਖ ਕਰਮੇ ਮਾਇਆ ਤੀਸਰਾ ਸੁਖ ਸੁਲਖਸ਼ਣ ਨਾਰੀ ਚੌਥਾ ਸੁਖ ਪੁੱਤਰ ਅਧਿਆਕਾਰੀ ਸੋਖ ਰਾਜ ਮੇ ਪਾਸਾ 6ਵਾਂ ਸੁਖ ਰਾਜ ਘਰਵਾਸਾ 7ਵਾਂ ਸੁਖ ਬ੍ਰਹਮ ਕੀ ਰਾਸ ਪਰਿਵਾਰ ਬੁਨਿਆਦ ਦਾ ਸਮਾਜ ਤੇ ਪਰਿਵਾਰ ਦੀ ਬੁਨਿਆਦ ਸੁਲੱਖਣਾ ਨारी ਗੁਰੂ ਸਾਹਿਬ ਲਿਖਦੇ ਆ ਕਿ ਭਾਵੇਂ ਮਾਤਾ ਦਾ ਰੋਲ ਹੋਵੇ ਭੈਣ ਦਾ ਰੋਲ ਹੋਵੇ ਕੋਈ ਬੰਦਾ ਕੁਝ ਵੀ ਹਸਮ ਨਹੀਂ ਕਰ ਸਕਦਾ ਜਦ ਤੱਕ ਉਦੇ ਸਿਰ ਦੇ ਉੱਤੇ ਮਾਂ ਦਾ ਆਸ਼ੀਰਵਾਦ ਆ ਇਸ ਤਰ੍ਹਾਂ ਕਿ ਜਦੋਂ ਕੀਰਤੀ ਦੇਖਦਾ ਮੈਂ ਤੇ ਮਾਨ ਪਰਿਵਾਰ ਦੀ ਫੁੱਲਾਂ ਦੀ ਖੁਸ਼ਬੂ ਹਵਾ ਤੋਂ ਵਿਪਰੀਤ ਨਹੀਂ ਜਾਂਦੀ ਸਾਥ ਸੰਗਤ ਜੀ ਲੇਕਿਨ ਮਾਨਵਕੀ ਗੁਣਾ ਦੀ ਖੁਸ਼ਬੂ ਮਨੁੱਖੀ ਗੁਣਾ ਦੀ ਖੁਸ਼ਬੂ ਚਾਰੋਂ ਦਿਸ਼ਾਵਾਂ ਦੇ ਵਿੱਚ ਫੈਲਦੀ ਹੈ ਔਰ ਰਹਿੰਦੀ ਹੈ ਆ ਵੀ ਕਾਇਨਾਤ ਤੱਕ ਰਹਿੰਦੀ ਹੈ ਕੋयल ਕੂਕ ਨਾਲ ਪੇੜ ਭਗ ਨਾਲ ਖੇਤੋਂ ਕੋਲ ਨਾਲ ਬੰਦਾ ਆਪਣੇ ਕਰਮ ਨਾਲ ਤੇ ਕਰਮ ਕਿਸੇ ਦਾ ਮਹਤਾਜ ਨਹੀਂ ਕੋਈ ਉੱਚਾ ਨਹੀਂ ਕੋਈ ਨੀਵਾਂ ਨਹੀਂ ਉਹ ਜਨਮ ਨਾਲ ਨਹੀਂ ਕਮਕ ਦਾ ਫੁੱਲ ਕਿਚੜ ਚੁਕਦਾ ਹੈ ਲੇਕਿਨ ਆਪਣੇ ਗੁਨਾ ਖਤਰ ਪ੍ਰਮਾਤਮਾ ਸ੍ਰੀ ਖਰੀਦੇ ਸੀਸ ਦੇ ਉੱਤੇ ਚੜਦਾ ਹੈ ਨਾ ਜਨਮ ਨਾਲ ਇਨਸਾਨ ਕਰਮ ਨਾਲ ਤੇ ਜਦੋਂ ਕਰਮਾਂ ਦੀ ਗੱਲ ਆਉਂਦੀ ਹੈ ਉਹਨਾਂ ਨਾਲ ਫੇਨ ਖਾਂਬੀ ਵੀ ਗੱਲ ਆਉਂਦੀ ਹੈ ਮਹਾਂਤਮਾਨ ਸਾਹਿਬ ਬਾਰੇ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਆਹ ਗੁਰੂਆਂ ਦੀ ਕਿਹਾ ਬਾਜਨਾ ਦੀ ਪਕੜੀਏ ਸਿਰ ਦੀ ਜੀਏ ਬਾਹਾਂ ਛੋੜੀਏ ਮਾਮ ਸਾਹਿਬ ਦੇ ਫੈਕਟਰੀ ਅੰਗ ਦਾ ਪੈਰ ਲੱਗਿਆ ਸਮਝੀ ਨਫਾ ਨੁਕਸਾਨ ਨਾ ਦੇਖਿਆ ਇਹ ਨਾ ਦੇਖਿਆ ਵੀ ਕੋਈ ਮਿਨਿਸਟਰੀ ਆਉਂ ਕਰੇ ਨਾ ਦੇਖਿਆ ਜਦੋਂ ਧਰਮ ਦੀ ਰਾਹ ਤੇ ਉੱਤੇ ਤੁਰਿਆ ਕਿ ਕੈਪਟਨ ਮੋਰਿੰਦਰ ਸਿੰਘ ਆ ਜਾਂ ਫਲਾਨਾ ਚੀਫ ਮਿਨਿਸਟਰ ਆ ਉਹ ਨਸ਼ਾ ਵਿਗਦਾ ਤਾਂ ਵਿਗਦਾ ਆ ਆ ਲੈ ਗੱਟ ਦੀ ਆਵਾਜ਼ ਸੁਣੋ ਸਾਰਾ ਪੰਜਾਬ ਸੁਣੋ ਠੋਕ ਕੇ ਦਿਓ ਮੇਰੇ ਨਾਲ ਖੜਿਆ ਅੱਜ ਵੀ ਖੜਾ ਮੈਂ ਕਹਿੰਦਾ ਪੁਰਾਣੀ ਕਹਾਣੀ ਆ ਬਾਬਾ ਫਰੀਦ ਦੀ ਬਾਬਾ ਫਰੀਦ ਦੁੱਧ ਲੈਣ ਗਿਆ ਛੋਟੀ ਜਿਹੀ ਕੁੜੀ ਸੀ 17-18 ਸਾਲ ਦੀ ਆਣਾ ਦਿੱਤਾ ਕਹਿੰਦਾ ਬੀਬੀ ਆਨੇ ਦਾ ਦੁੱਧ ਉਹਨੇ ਇੰਨਾ ਕੁ ਪਾ ਲਾ ਹੋਰ ਲੋਕ ਵੀ ਆਏ ਇੰਨਾ ਕੁ ਪਾ ਲਾ ਇੱਕ ਨੌਜਵਾਨ ਆਇਆ ਉਹਨੇ ਕੁੜੀ ਵੱਲ ਦੇਖਿਆ ਇੱਕ ਵਾਰ ਐਂ ਰੱਖੀ ਕੜਾਈ ਉਹਨੇ ਸਾਰਾ ਸਾਰਾ ਮਾਰਿਆ ਆੜ ਦਿਓ। ਬਾਬਾ ਫਰੀਦ ਬੈਠਾ ਸੀ। ਕਹਿੰਦਾ ਪੁੱਤਰ ਸਾਨੂੰ ਆਨੇ-ਆਨੇ ਦਾ ਦੁੱਧ ਨਹੀਂ ਆ। ਨਾ ਇਹਨੇ ਕੁਝ ਕਿਹਾ। ਨਾ ਕੋ ਸੁਣਿਆ। ਇਹ ਸਾਰੇ ਦਾ ਸਾਰਾ ਭੀਲਾ ਹੀ ਗੋਸਤਾ। ਕਹਿੰਦੀ ਬਾਬਾ ਜੀ ਜਿੱਥੇ ਸੱਚਾ ਪਿਆਰ ਹੋਵੇ ਉੱਥੇ ਨਾ ਨੁਕਸਾਨ ਤੇ ਗਿਣਤੀਆਂ ਬਣਤੀਆਂ ਨਹੀਂ ਹੁੰਦੀਆਂ। ਨਾ ਦਾ ਨਫਾ ਨੁਕਸਾਨ ਦੇਖਿਆ ਤਮਾਰ ਨੇ। ਨਾ ਗਿਣਤੀਆਂ ਮੈਂਤੀਆਂ ਕੀਤੀਆਂ। ਜਰਦਾਰ ਖੜਾ। ਮੈਂ ਅੱਜ ਡੰਕੇ ਦੀ ਚੋੜ ਦੇ ਉੱਤੇ ਕਹਿਣਾ ਕਿ ਦੋ ਹਿੱਸਿਆਂ ਵਿੱਚ ਖਲਕਤ ਮੰਡੀ ਆ ਪੰਜਾਬ ਦੀ ਵੀ ਮੰਡੀ ਹੈ ਇੱਕ ਲੋਕਾਂ ਦਾ ਇੱਕ ਝੌਂਕਾਂ ਦਾ ਇੱਕ ਮਹਿਲਾਂ ਦਾ ਇੱਕ ਟੋਕਾਂ ਦਾ ਤਮਾਨ ਸਾਹਿਬ ਅੱਜ ਵੀ ਲੋਕਾਂ ਨਾਲ ਖੜੋਤਾ ਝੌਂਕਾਂ ਨਾਲ ਨਹੀਂ ਖੜੋਤਾ ਤਮਾਨ ਸਾਹਿਬ ਅੱਜ ਵੀ ਸੱਚ ਦੀ ਰਾਹ ਤੇ ਚੱਲੋ ਤਮਾਨ ਸਾਹਿਬ ਅੱਜ ਵੀ ਕਿਰਤਾਰ ਲੈ ਕੇ ਖੜੋਤਾ ਮੇਰੇ ਪਿਆਰਿਓ ਜੀ ਇਸ ਲੋਕਾਂ ਦੀ ਲੋਕ ਤਾਰੀਫ ਕਰਦੇ ਆ ਤਗੜੇ ਲੋਕਾਂ ਤੋਂ ਡਰਦੇ ਆ ਐਸਐਸਪੀ ਐ ਭਾਈ ਡੀਐਸਪੀ ਦੇ ਨਾਮ ਪਗਾ ਲੋ ਪਟਾਉ ਲੇਕਿਨ ਕਿਰਦਾਰ ਵਾਲੇ ਲੋਕਾਂ ਦੇ ਉੱਤੇ ਲੋਕ ਭਰੋਸਾ ਕਰਦੇ ਆ ਫਿਰ ਸਵੇਰ ਉਹ ਭਰੋਸਾ ਹੀ ਪੰਜਾਬ ਦੀ ਰਾਜਨੀਤੀ ਨੂੰ ਸਾਲੂ ਕਰ ਇਹਦਾ ਝੁੰਕਾ ਤੋਂ ਪੰਜਾਬ ਨੂੰ ਭਾਰੂਗਾ ਔਰ ਉਸ ਲਗਾਈ ਦੇ ਵਿੱਚ ਅਗਰ ਨਵਜੋਤ ਸਿੰਘ ਸਿੱਧੂ ਦਾ ਕੋਈ ਮੋੜਾ ਹੈ ਕੁਝ ਸੱਚੀ ਬਾਹ ਹੈ ਕੋਈ ਧੜਨ ਦਾ ਦਿਲ ਹੈ ਤੇ ਸੁਰਜੀਤ ਸਿੰਘ ਤਮਾਨ ਦਾ ਪੁੱਤਰ ਜਸਵੰਤ ਹੈ ਇਸ ਕਰਕੇ ਮੈਂ ਅੱਜ ਆਇਆ ਔਰ ਤੁਹਾਨੂੰ ਬੇਨਤੀ ਕਰਦਾ ਕਿ ਸੱਚ ਔਰ ਹੱਕ ਦੀ ਲੜਾਈ ਪੰਜਾਬ ਦੀ ਇਨਸਾਰੀ ਦੀ ਲੜਾਈ ਰਾਜਨੀਤੀ ਜਿੱਥੇ ਧੰਦਾ ਬਣ ਗਈ ਸਿਆਸਤ ਜਿੱਥੇ ਸੱਤਾਂ ਨਹੀਂ ਰਹਿ ਗਈ ਉਥੇ ਇਸ ਬੰਦੇ ਨੇ ਸਿਆਸਤ ਧੰਮ ਲਈ ਕੀਤੀ ਹੈ ਲੋਕ ਸੇਵਾ ਲਈ ਕੀਤੀ ਬੜਾ ਸਰਕ ਸਮੇਂ ਦਾ ਸਮਾਨ ਦਾ ਪ੍ਰੋਫੈਸ਼ਨ ਤੇ ਮਿਸ਼ਨ ਤੇ ਬੜਾ ਫਰਕ ਹੈ ਇਸੇ ਕਰਕੇ ਜਿਹਨਾਂ ਲੋਕਾਂ ਨੇ ਆਜ਼ਾਦੀ ਦਿਵਾਈ ਭਗਤ ਸਿੰਘ ਵਰਗੇ ਲੋਕ ਉਹਨਾਂ ਦੇ ਨਾਂ ਤੇ ਲੋਕੀ ਸਰਕਾਰਾਂ ਬਣਨ ਲੇਕਿਨ ਇਖਲਾਕ ਹੈ ਨਹੀਂ ਜ਼ਮੀਰ ਹੈ ਨਹੀਂ ਜਗ ਦੇ ਜ਼ਮੀਰ ਹੈ ਨਹੀਂ ਵਿਕੇ ਹੋਏ ਲੋਕ ਇਸ ਕਰਕੇ ਮੈਂ ਕਹਿੰਦਾ ਕਿ ਸੱਚ ਦਾ ਸਾਥ ਦਿਓ ਉਹਨੇ ਠਾਠਾ ਮਾਰਦਾ ਕੱਢ ਇੱਥੇ ਕੋਈ ਪਾਰਟੀ ਉਂਗੀ ਵਾਲੀ ਗੱਲ ਨਹੀਂ ਹੈ ਇੱਥੇ ਤਾਂ ਪੰਜਾਬ ਦੇ ਉਹ ਘੜੇ ਦੀ ਗੱਲ ਹੈ ਇੱਕ ਪੰਜਾਬ ਦੇ ਨਾਲ ਦੂਜਾ ਪੰਜਾਬ ਨੂੰ ਖਾਣ ਵਾਲੇ ਭੰਦਾ ਕਰ ਰਹੇ ਹਾਂ ਤੇ ਮੈਂ ਵਧਾਈ ਦਿੰਦਾ ਇੰਨੇ ਲੋਕ ਬੜੇ ਅਰਸੇ ਬਾਅਦ ਮੈਂ ਕਿਸੇ ਸ਼ੋਭ ਸਮਾਗਮ ਦੇ ਵਿੱਚ ਇੰਨੇ ਲੋਕ ਮੈਨੂੰ ਇਹ ਨਹੀਂ ਪਤਾ ਵੀ ਜਸਵਿੰਦਰ ਦੀ ਸਗੀ ਮਾਂ ਮੰਮੀ ਜੀ ਮੰਮੀ ਜੀ ਅਥਰੂ ਕਹਦਾ ਤੁਹਾਡਾ ਸਾਹਿਬ ਕੌਣ ਹੈ ਬੰਦੇ ਸੀ ਮਾਂ ਦਾ ਦਰਜਾ ਕੋਈ ਲੈ ਸਕੇ ਗੁਰੂ ਜੀ ਨੂੰ ਪੁੱਛਿਆ ਕਿਸੇ ਤੇ ਗੁਰੂ ਸਾਹਿਬ ਇਸ ਦੁਨੀਆ ਤੇ ਪਵਿੱਤਰ ਕੀ ਹੈ ਧੰਗਾ ਹੈ ਗੋ ਹੈ ਕੋਈ ਪਵਿੱਤਰ ਦਾ ਸਭ ਤੋਂ ਪਵਿੱਤਰ ਮਾਂ ਦਾ ਪਿਆਰ ਕਿਸੇ ਚੰਡਾਲ ਨੇ ਉਹਨੂੰ ਕਿਸੇ ਨੇ ਕਿਹਾ ਕਿ ਮਾਂ ਦਾ ਦਿਲ ਕੱਢ ਲਿਆ ਮਾਂ ਦਾ ਦਿਲ ਕੱਢ ਲਿਆ ਭਾਈ ਤੈਨੂੰ ਦਸ ਦਿਸ਼ਾਵਾਂ ਦਾ ਰਾਜ ਆ ਗਿਆ ਉਹਨੇ ਟਾਪੂਆ ਮਾਰਿਆ ਮਾਂ ਦਾ ਦਿਲ ਕੱਢਿਆ ਤੇ ਦੇਖੋ ਭੱਜਣ ਲੱਗਿਆ ਆਵੇ ਚ ਪੈਰ ਫਸ ਗਿਆ ਥਾੜ ਦੇ ਨੇ ਥੱਲੇ ਡਿੱਗਿਆ ਤੇ ਮਾਂ ਦੇ ਵਿੱਚੋਂ ਆਵਾਜ਼ ਨਿਕਲੀ ਪੁੱਤਰ ਤੈਨੂੰ ਛੱਡਣਾ ਨਹੀਂ ਬਚੀ ਇਹ ਜੋ ਸਮ੍ਰਿਤੀ ਹੈ ਇਹ ਜੋ ਕਿਰਦਾਰ ਹੈ ਇਹ ਜੋ ਸੰਸਕਾਰ ਨੇ ਦੁਨੀਆ ਦੇ ਸਾਰੇ ਚੌਕਤਾਰੇ ਨੇ ਸੰਸਕਾਰਾਂ ਦੇ ਵਿੱਚ ਸੰਸਕਾਰ ਜਿੱਦੀ ਬਲਬੀਰ ਕੌਰ ਤੋਂ ਹੀ ਆਏ ਨੇ। ਉਹੀ ਪਿਆਰ ਸੀ। ਅਧਿਕਤਰ ਮਾਵਾਕੀ ਦੀ ਪਾਟਰੀਆਂ ਫਤਰੀਆਂ ਨੇ। ਲੇਕਿਨ ਇਸ ਮਾਂ ਦਾ ਦਿੱਤਾ ਇਹ ਰੋਲ ਕਿਸੇ ਸਮੱਸੇ ਦਿਖਦਾ। ਇਹਨੂੰ ਪਰਮਾਨ ਦੇਣ ਦੀ ਕੋਈ ਜ਼ਰੂਰਤ ਨਹੀਂ। ਮੈਂ ਅੱਜ ਫੇਰ ਇੰਨਾ ਹੀ ਆਸ਼ਵਾਸਨ ਦਿੰਦਾ। ਭਾਵੇਂ ਜਦੋਂ ਕ੍ਰਿਕਟ ਖੇਡੀ ਹੋਰ ਗੇਮਾਂ ਖੇਡੀਆਂ ਹੋਰ ਸਾਰਾ ਕੁਝ ਕਿਤੇ ਆ ਮੋਢਿਆਂ ਦਾ ਜ਼ੋਰ ਸੀ। ਲੇਕਿਨ ਹੁਣ ਪੰਜਾਬ ਦੇ ਲੋਕਾਂ ਦਾ ਜੋਰ ਚਾਹੀਦਾ ਪਾਰਟੀਆਂ ਦਾ ਜੋਰ ਚਾਹੀਦਾ ਇਹ ਲੜਾਈ ਫਰਕ ਹੈ ਇੱਥੇ 5 ਨੂੰ 500 ਕਰ ਦਿੰਦੇ ਆ 500 ਵਾਲੇ ਨੂੰ ਜ਼ੀਰੋ ਬਣਾ ਦਿੰਦੇ ਸਮਝਿਆ ਨਹੀਂ ਇੱਥੇ ਤਾਂ ਬਹੁਤ ਕੁਝ 10% ਸੇਵਾ ਹੈ ਤੇ 90% ਮੇਵਾ ਹੈ ਇਸ ਕਰਕੇ ਇਸ ਲੜਾਈ ਦੇ ਵਿੱਚ ਧਮਾਨ ਸਾਹਿਬ ਵਰਗੇ ਯੋਧਿਆਂ ਦੀ ਜ਼ਰੂਰਤ ਹੈ ਧਮਾਨ ਸਾਹਿਬ ਵਰਗੇ ਸੱਚੇ ਲੋਕਾਂ ਦੀ ਕਹਾਣ ਵਾਲੇ ਲੋਕਾਂ ਦੀ ਵਿਸ਼ਵਾਸ ਪਾਤਰ ਲੋਕਾਂ ਦੀ ਲੋੜ ਹੈ ਮੈਂ ਥੋੜਾ ਸਮਾਂ ਤਾਂ ਜ਼ਿਆਦਾ ਲੈ ਗਿਆ ਲੇਕਿਨ ਗੱਲ ਖੜੀ ਹੈ ਦਾ ਤੇ 24 ਕਰਮ ਇਸ ਕਰਕੇ ਪਰਮਾਤਮਾ ਇਸ ਪਰਿਵਾਰ ਨੂੰ ਤਾਕਤ ਬਖਸ਼ੇ ਕਿ ਜੀ ਜੀ ਬਲਬੀਰ ਘੋੜデア ਸਹਾਇ ਹੋਰ ਹੈ ਉਹ ਜੋ ਬੇਨੁਸੇਸੇ ਤੇ ਇਨਾਂ ਦੇ ਕਈਆਂ ਨੂੰ ਬਲ ਬਖਸ਼ੇ ਹੋਰ ਕਿਰਦਾਰ ਬਖਸ਼ੇ ਸਭ ਤੇ ਤੁਰੰਦੀ ਤਾਕਤ ਬਖਸ਼ੇ